ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ।
ਸਤਿ ਸ਼੍ਰੀ ਅਕਾਲ ਜੀ। ਡਿਸਕਸ਼ਨ ਵਿਦ Nuh Sas।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਕਹਿੰਦੇ ਨੇ ਧੀਆਂ ਉਹਨਾਂ ਦੇ ਘਰੇ ਜਨਮ ਲੈਂਦੀਆਂ ਨੇ ਜਿਹੜੇ ਕਰਮਾਂ ਵਾਲੇ ਹੁੰਦੇ ਨੇ, ਪਰ ਇਹ ਕਥਨ ਜੀ ਗਲਤ ਹੈ। ਕਰਮਾਂ ਵਾਲੇ ਤਾਂ ਸਾਰੇ ਹੀ ਹੁੰਦੇ ਨੇ, ਪਰ ਇਹ ਮੈਨੂੰ ਲੱਗਦਾ ਇੱਕ Song ਦੀ ਲਾਈਨ ਆ, ਇਹ ਸਾਡੇ ਲਈ Song ਹੀ ਢੁਕਦੇ ਨੇ, ਪਰ ਇਹ ਸੱਚ ਨਹੀਂ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਧੀਆਂ ਉਹਨਾਂ ਦੇ ਘਰੇ ਜਨਮ ਲੈਂਦੀਆਂ ਜਿਹੜੇ ਕਰਮਾਂ ਵਾਲੇ ਹੁੰਦੇ ਨੇ। ਧੀਆਂ ਕਿਸੇ ਦੇ ਘਰ ਵੀ ਜਨਮ ਲੈ ਸਕਦੀਆਂ ਨੇ, ਹਰ ਕੋਈ ਹੀ ਜੀ ਕਰਮਾਂ ਵਾਲੇ ਹੁੰਦੇ ਨੇ।
ਕਿਸਮਤ ਨਾਲ ਮਿਲਦੀ ਹੈ, ਪੁੱਤਰ ਵੀ ਕਿਸਮਤ ਨਾਲ ਮਿਲਦਾ। ਇਹ ਆਪੋ ਆਪਣੀ ਕਿਸਮਤ ਆ।
ਜੀ
ਇਹ ਨਹੀਂ ਇੱਥੇ ਕਿਹਾ ਜਾਂਦਾ ਕਿ ਕਿਸਮਤ ਵਾਲਿਆਂ ਦੇ ਹੀ ਹੁੰਦੀਆਂ ਨੇ ਧੀਆਂ, ਕਿਸਮਤ ਵਾਲੇ ਸਾਰੇ ਹੁੰਦੇ ਨੇ।
ਜੀ ਜੀ ਹੁੰਦੀਆਂ ਨੇ।
ਇਹ ਪਰਮਾਤਮਾ ਨੇ ਇੱਕ ਸਾਨੂੰ ਅਹ ਦਾਤਾਂ ਦੇਣੀਆਂ ਹੁੰਦੀਆਂ ਨੇ, ਤੂੰ ਤੁਹਾਨੂੰ ਕਿਹੜੀ ਬਖਸ਼ਣੀ ਹੈ, ਤੁਹਾਨੂੰ ਕਿਹੜੀ ਬਖਸ਼ਣੀ ਹੈ, ਪੁੱਤ ਹੋਵੇ ਜਾਂ ਧੀ ਹੋਵੇ, ਇਹ ਸੇਮ ਹੀ ਆ।
ਦਾ ਚਾਹੇ ਧੀ ਹੋਵੇ, ਇਹ ਕੁਦਰਤੀ ਹੈ ਜੀ। ਜੱਗ ਤੇ ਸਾਨੂੰ ਪਰਮਾਤਮਾ ਨੇ ਕੋਈ ਨਾ ਕੋਈ ਦਾਤ, ਕੋਈ ਨਾ ਕੋਈ ਜੀ ਤਾਂ ਬਖਸ਼ਣਾ ਹੀ ਹੁੰਦਾ ਹੈ ਜੀ, ਚਾਹੇ ਉਹ ਪੁੱਤਰ ਹੋਵੇ ਚਾਹੇ ਉਹ ਧੀ ਹੋਵੇ ਜੀ।
ਸਾਡੇ ਜਨਮਾਂ ਜਨਮਾਂ ਦੇ ਉਹਨਾਂ ਨਾਲ ਸੰਬੰਧ ਹੁੰਦੇ ਨੇ। ਜਦੋਂ ਉਹ ਜਨਮ ਲੈਂਦੇ ਨੇ ਫਿਰ ਉਹਨਾਂ ਨੇ ਸਾਡੇ ਘਰੋਂ ਉਹ ਲੇਖੇ ਜੋਖੇ ਪੂਰੇ ਕਰਨੇ ਹੁੰਦੇ ਨੇ, ਚਾਹੇ ਪੁੱਤਰ ਹੋਵੇ ਚਾਹੇ ਧੀ ਹੋਵੇ।
ਜੀ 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 ਅਸੀਂ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ ਜੀ ਆਪਣੇ ਪਰਿਵਾਰ ਦਾ ਸਭ ਤੋਂ ਛੋਟਾ member Sanmukh. Welcome to our YouTube channel Sanmukh Kaur ji.
Welcome welcome Sanmukh, welcome ਸਾਡੇ YouTube channel ਤੇ ਸਾਡੀ ਛੋਟੀ ਜੀ ਪਰੀ, ਛੋਟੀ ਜੀ ਸਨਮੁਖ।
ਹਾਂ, welcome ਤੇ ਜੀ ਜੀ
ਇਹਨੂੰ ਦਿਓ ਅਸੀਸਾਂ।
ਹਾਂਜੀ,
ਇਹ ਸਾਡੀ ਸਨਮੁਖ ਕੌਰ ਹੈ ਬੇਟੀ,
ਇਹ ਸਾਡੇ ਪਰਿਵਾਰ ਦਾ ਜੀ ਸਭ ਤੋਂ ਛੋਟਾ ਮੈਂਬਰ ਹੈ ਜੀ, ਸਾਡੀ ਧੀ, ਸਾਡੀ ਲਾਡਲੀ ਧੀ ਹੈ ਜੀ ਸਨਮੁਖ ਕੌਰ ਜੀ। ਦਿਓ ਸੀ ਬੋਲੋ।
ਸਾਡੀ ਬੇਟੀ ਸਨਮੁਖ ਕੌਰ। ਦਿਓ ਸੱਜਣ ਅਸੀਸੜੀਆਂ, ਜਿਉ ਹੋਵੇ ਸਭ ਸਿਉ ਮੇਲ। ਐਸੀਆਂ ਅਸੀਸਾਂ ਦਿਓ, ਪਰਮਾਤਮਾ ਦੇ ਨਾਲ ਵੀ ਜੁੜੇ, ਸੋਹਣੇ ਕੰਮ ਕਰੇ, ਚੰਗੀਆਂ ਉਚਾਈਆਂ ਤੇ ਜਾਵੇ। ਸਾਰੇ ਅਸੀਸਾਂ ਦਿਓ, ਹਮੇਸ਼ਾ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੇ।
ਮੰਮਾ ਵੀ ਇਮੋਸ਼ਨਲ ਹੋ ਰਹੇ ਨੇ ਕਿਉਂਕਿ ਇਹ ਪਰਿਵਾਰ ਦੇ ਵਿੱਚ ਤੀਜੀ ਪੀੜ੍ਹੀ ਦੇ ਵਿੱਚ ਇੱਕ ਜੀ ਇਹ ਸਾਡੀ ਬੇਟੀ ਆਈ ਹੈ ਜੀ, ਤੇ ਮੰਮਾ ਦਾਦੀ ਮੰਮਾ ਲੱਗਦੇ ਨੇ, ਤੇ ਇਹਨਾਂ ਦਾ ਆਪਸੀ ਦੋਨਾਂ ਦਾ ਬਹੁਤ ਜ਼ਿਆਦਾ ਪਿਆਰ ਹੈ। ਸਾਡੀ ਸਨਮੁਖ ਕੌਰ ਆਪਣੀ ਦਾਦੀ ਤੋਂ ਬਿਨਾਂ ਬਿਲਕੁਲ ਨਹੀਂ ਰਹਿੰਦੀ, ਤੇ ਇਹਨਾਂ ਦਾ ਆਪਸੀ ਬਹੁਤ ਜ਼ਿਆਦਾ ਗੂੜਾ ਪਿਆਰ ਹੈ।
ਇਹ ਹੁਣ ਵੀ ਕਦੋਂ ਦੀ ਕਹਿ ਰਹੀ ਸੀ ਵੀ ਮੈਂ ਦਾਦੀ ਮੰਮਾ ਦੀ ਗੋਦ 'ਚ ਜਾਵਾਂ, ਤੇ ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ, ਇਹ ਮੇਰੀ ਗੋਦ 'ਚ ਆ ਕੇ ਖੁਸ਼ ਹੋ ਗਈ ਹੈ।
ਜੀ ਜੀ
Thank you God, thank you, thank you Waheguru ji, ਸ਼ੁਕਰ ਹੈ ਤੁਹਾਡਾ, ਤੁਸੀਂ ਸਾਨੂੰ ਧੀ ਦੀ ਦਾਤ ਬਖਸ਼ੀ।
ਸਾਨੂੰ ਤੇ ਸਾਨੂੰ ਇੰਨੀ ਪਿਆਰੀ ਦੀ ਧੀ ਦੀ ਦਾਤ ਬਖਸ਼ੀ ਹੈ ਬਾਬਾ ਜੀ ਨੇ। ਤੇ ਅੱਜ ਅਸੀਂ ਤੁਹਾਡੇ ਨਾਲ ਸਨਮੁਖ ਕੌਰ ਜੀ ਨੂੰ ਇਸ ਲਈ ਮਿਲਾਉਣ ਲੈ ਕੇ ਆਏ ਹਾਂ ਜੀ ਕਿਉਂਕਿ ਅੱਜ ਸਾਡੀ ਸਨਮੁਖ ਕੌਰ ਦਾ ਹੈ ਜੀ ਜਨਮ ਦਿਨ। ਇਹਨੂੰ ਸੈਵਨ
ਸੱਤ ਮੰਥ ਪੂਰੇ ਹੋ ਕੇ ਅੱਜ ਅੱਠ ਮੰਥ ਸ਼ੁਰੂ ਹੋਣੇ ਜਾ ਰਿਹਾ ਇਹਨੂੰ।
ਜੀ। ਤੁਸੀਂ ਸਾਰੇ ਜਾਣੇ ਸਾਡੀ ਬੇਟੀ ਨੂੰ, ਸਾਡੀ ਸਨਮੁਖ ਕੌਰ ਜੀ ਨੂੰ ਅਸੀਸਾਂ ਦਿਓ ਜੀ, ਤਾਂ ਕਿ ਇਹ ਸੋਹਣਾ ਸੋਹਣਾ ਵਧੇ ਫੁੱਲੇ, ਇਹਦੇ ਕਰਮਾਂ ਦੇ ਵਿੱਚ ਸੁੱਖ ਲਿਖੇ ਹੋਣ, ਖੁਸ਼ੀਆਂ ਲਿਖੀਆਂ ਹੋਣ, ਸਮਾਜ ਦਾ ਤੇ ਰਿਸ਼ਤੇਦਾਰਾਂ ਦਾ, ਪਰਿਵਾਰ ਦਾ ਪਿਆਰ ਹੋਵੇ।
ਅਸੀਸਾਂ ਦਿਓ। ਅਸੀਂ ਤੁਹਾਨੂੰ ਦੱਸ ਦਿੰਦੇ ਆ ਸਾਨੂੰ ਧੀ ਦੀ ਕਦੋਂ ਤੋਂ ਉਡੀਕ ਸੀ।
ਜੀ।
ਪਹਿਲਾਂ ਤਾਂ ਮੇਰੇ ਮੇਰੀ ਸੱਸ ਸਹੁਰਿਆਂ ਕੋਲ ਵੀ ਬੇਟੀ ਨਹੀਂ ਸੀ ਤੇ ਅੱਗੋਂ ਸਾਡੇ ਕੋਲ ਵੀ ਬੇਟੀ ਨਹੀਂ ਸੀ ਤੇ ਅੱਗੋਂ ਸਾਡੇ ਅੱਗੋਂ ਪੁੱਤਰ ਦੇ ਬੇਟੀ ਇਸ ਬੇਟੀ ਨੇ ਜਨਮ ਲਿਆ।
ਜੀ। ਜੀ। ਜੀ।
ਅਸੀਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲੇ ਸਮਝਦੇ ਹਾਂ। ਸ਼ੁਕਰ ਹੈ ਮਾਲਕ ਸਾਨੂੰ ਧੀ ਦੀ ਦਾਤ ਬਖਸ਼ੀ, ਸਾਡੇ ਤੇ ਤਰਸ ਕੀਤਾ। ਅਸੀਂ ਧੀ ਨੂੰ ਤਰਸੇ ਹੋਏ ਸੀ ਕਿਉਂਕਿ ਪੁੱਤਰਾਂ ਨੂੰ ਤਾਂ ਅਸੀਂ ਦੇਖ ਲਿਆ ਸੀ, ਪੁੱਤਰਾਂ ਦੇ ਪਿਆਰ ਨੂੰ ਵੀ ਵੇਖ ਲਿਆ ਸੀ, ਉਹ ਵੀ ਵਧੀਆ ਨੇ, ਪਰ ਇੱਕ ਬੇਟੀ ਇਹਦਾ ਆਪਣਾ ਹੀ ਪਿਆਰ ਹੈ।
ਜੀ ਜੀ
ਸੁਣਦੇ ਆ ਕਿ ਬੇਟੀਆਂ ਨਾਲ ਹੀ ਵਿਹੜਿਆਂ ਦੀਆਂ ਰੌਣਕਾਂ ਹੁੰਦੀਆਂ ਨੇ, ਘਰ ਨੂੰ ਹਮੇਸ਼ਾ ਫੁੱਲਾਂ ਵਾਂਗ ਖਿੜਿਆ ਰਹਿੰਦਾ ਜਦੋਂ ਵਿਹੜੇ ਵਿੱਚ ਧੀ ਹੋਵੇ।
ਰੌਣਕਾਂ ਹੁੰਦੀਆਂ ਨੇ। ਜੀ।
ਕੋਈ ਘਰ ਦੇ ਵਿੱਚ ਪ੍ਰੋਗਰਾਮ ਹੋਵੇ, ਖੁਸ਼ੀਆਂ ਦੇ ਮੌਕੇ ਹੋਣ, ਜੇ ਧੀ ਨਾ ਹੋਵੇ ਤਦ ਵੀ ਖੁਸ਼ੀਆਂ ਵਿੱਚ ਰੌਣਕ ਨਹੀਂ ਲੱਗਦੀ। ਇਸ ਕਰਕੇ ਧੀ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਸੀ
ਅਸੀਂ ਇਹਨੂੰ ਆਪਣੇ ਵਿਹੜੇ ਦੀ ਰੌਣਕ ਸਮਝਦੇ ਹਾਂ। ਮੈਂ ਬਾਰ-ਬਾਰ ਪਰਮਾਤਮਾ ਦਾ ਸ਼ੁਕਰ ਅਦਾ ਕਰੂੰਗੀ, ਸੱਚੇ ਪਾਤਸ਼ਾਹ ਆਪ ਜੀ ਦਾ ਕੋਟ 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 ਸ਼ੁਕਰਾਨਾ ਸਾਨੂੰ ਇੱਕ ਧੀ ਦੇਣ ਲਈ।
ਜੀ। ਸ਼ੁਕਰਾਨਾ ਜੀ
ਤੇ ਜਦੋਂ ਇਹਨੇ ਜਨਮ ਲਿਆ ਨਾ, ਸਾਰੇ ਬਹੁਤ ਖੁਸ਼ ਸੀ, ਬਹੁਤ ਜ਼ਿਆਦਾ ਖੁਸ਼ ਸੀ।
ਜੀ ਜੀ।
ਜਦੋਂ ਇਹ ਘਰ ਆਈ ਨਾ, ਭੰਗੜੇ ਪਾਏ, ਢੋਲ ਬੁਲਾਇਆ,
ਜਦੋਂ ਜੀ ਜੀ
ਸਾਰੇ ਭੰਗੜੇ ਪਾ ਕੇ ਇਹਨੂੰ ਵਿਹੜੇ ਦੀ ਦਹਿਲੀਜ਼ ਤੇ ਇਹਦਾ welcome ਕੀਤਾ।
ਕੀਤਾ।
ਮੈਂ ਇਹੀ ਕਹੂੰਗੀ ਸਾਰੇ ਧੀਆਂ ਦੀ ਇਸੇ ਤਰ੍ਹਾਂ ਖੁਸ਼ੀ ਮਨਾਇਆ ਕਰੋ ਕਿਉਂਕਿ ਧੀਆਂ ਬਹੁਤ ਪਿਆਰੀਆਂ ਨੇ।
ਜੀ ਜੀ ਜੀ। ਕਿ ਮੰਮਾ ਗੱਲ ਦੱਸਦੇ ਹੋਏ ਆਪਣੇ ਖੁਸ਼ੀ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਹੋਏ ਇਮੋਸ਼ਨਲ ਹੋ ਰਹੇ ਨੇ, ਕਿਉਂਕਿ ਇਮੋਸ਼ਨਲ ਹੋਣਾ ਬਣਦਾ ਵੀ ਹੈ ਕਿ ਇੱਕ ਖੁਸ਼ੀ ਦੀ ਹੰਝੂ ਨੇ, ਇਹ ਇੱਕ ਅੱਖਾਂ ਦੇ ਵਿੱਚ, ਇੱਕ ਦਿਲ ਦੇ ਵਿੱਚ ਖੁਸ਼ੀ ਝਲਕਦੀ ਹੈ ਜੀ, ਕਿਉਂਕਿ ਤੀਜੀ ਪੀੜ੍ਹੀ ਦੇ ਵਿੱਚ ਕੁੜੀ ਦਾ ਆਉਣਾ ਤੇ ਖੁਸ਼ੀ ਨਾ ਮਨਾਉਂਦੇ ਇਹ ਹੋ ਹੀ ਨਹੀਂ ਸੀ ਸਕਦਾ। ਇਹ ਖੁਸ਼ੀ ਇੱਕ ਵੱਖਰੀ ਖੁਸ਼ੀ ਹੈ ਜੀ। ਇਸ ਲਈ ਜਦੋਂ ਸਨਮੁਖ ਨੇ ਜਨਮ ਲਿਆ ਸੀ, ਸਤਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਨਮ ਲਿਆ ਸੀ, ਤਾਂ ਉਸ ਸਮੇਂ ਜਦੋਂ ਹਸਪੀਟਲ ਤੋਂ ਅਸੀਂ ਘਰ ਆਏ ਸੀ ਤਾਂ ਮੰਮਾ ਨੇ, ਪਾਪਾ ਨੇ ਤੇ ਸਾਰੇ ਪਰਿਵਾਰ ਨੇ ਮਿਲ ਕੇ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੈਂਡ welcome ਕੀਤਾ ਸੀ, ਭੰਗੜੇ ਪਾਏ ਸੀ, ਢੋਲ ਵਜਾਏ ਸੀ ਤੇ ਇਸ ਨੂੰ ਛੋਟੇ ਛੋਟੇ ਟੌਪਸ ਵੀ ਗੋਲਡ ਦੇ ਦਿੱਤੇ ਸੀ ਗਿਫਟ ਦੇ ਵਿੱਚ ਕਿ ਅ ਇਹ ਸਾਡੀ ਧੀ ਰਾਣੀ ਆਈ ਹੈ ਤੇ ਅਸੀਂ ਇਹਨੂੰ ਪਹਿਲਾ ਗਿਫਟ ਗੋਲਡ ਦਾ ਦੇਣਾ ਹੈ ਜੀ, ਟੌਪਸ ਦਾ। ਤੇ ਮੰਮਾ ਨੇ ਮੈਨੂੰ ਉਸ ਟਾਈਮ ਇਹ ਗੱਲ ਆਖੀ ਸੀ ਕਿ ਸਿਮਰਨ, ਇਹਨੂੰ ਇਹਨਾਂ ਨੂੰ ਸੰਭਾਲ ਕੇ ਰੱਖੀ ਕਿ ਜਦੋਂ ਇਸ ਦਾ ਵਿਆਹ ਹੋਊਗਾ ਤਾਂ ਸਾਡੀ ਦਾਦਾ ਦਾਦੀ ਦੀ ਨਿਸ਼ਾਨੀ ਇਹਦੇ ਨਾਲ ਦਈਂ। ਮੈਂ ਕਿਹਾ ਸੀ ਠੀਕ ਆ ਮੰਮਾ ਜੀ, ਮੈਂ ਹਮੇਸ਼ਾ ਸੰਭਾਲ ਕੇ ਰੱਖੂੰਗੀ ਔਰ ਜ਼ਰੂਰ ਦਊਂਗੀ ਵੀ ਇਹਨੂੰ ਨਾਲ। ਤੇ ਹੁਣ ਆਪਾਂ ਮੰਮਾ ਤੋਂ ਹੀ ਕੁਝ ਸਨਮੁਖ ਬਾਰੇ ਪੁੱਛਦੇ ਹਾਂ ਤੇ ਉਹਨਾਂ ਨੂੰ ਕਿਸ ਤਰ੍ਹਾਂ ਫੀਲ ਹੁੰਦਾ ਹੈ ਦਾਦੀ ਬਣ ਕੇ ਤੇ ਕਿਸ ਤਰ੍ਹਾਂ ਦਾ ਲੱਗਦਾ ਹੈ, ਤੇ ਦੇਖਦੇ ਹਾਂ ਮੰਮਾ ਹੁਣ ਸਨਮੁਖ ਲਈ ਕੀ ਸ਼ਬਦ ਬੋਲਦੇ ਨੇ।
ਮੈਨੂੰ ਸਨਮੁਖ ਦਾ ਬਹੁਤ ਵਧੀਆ ਲੱਗਦਾ ਹੈ। ਜਦੋਂ ਦੀ ਇਹ ਘਰ ਵਿੱਚ ਆਈ ਆ, ਬੜੀ ਇਹਨੇ ਰੌਣਕ ਲਾਈ ਆ। ਮੇਰੇ ਤੋਂ ਬਿਨਾਂ ਤਾਂ ਇੱਕ ਪਲ ਵੀ ਨਹੀਂ ਰਹਿ ਸਕਦੀ ਇਹ। ਜਦੋਂ ਜਦੋਂ ਮੈਂ ਘਰੋਂ ਬਾਹਰ ਚਲੀ ਜਾਂਦੀ ਆ, ਇਹ ਆਲਾ ਦੁਆਲਾ ਵੇਖਦੀ ਹੈ ਤੇ ਮੈਨੂੰ ਲੱਭਦੀ ਹੈ ਤੇ ਮੰਮਾ ਕਿੱਥੇ ਚਲੇ ਗਏ। ਇਹ ਨਾ ਚੰਗੀ ਤਰ੍ਹਾਂ ਸੌਂਦੀ ਹੈ, ਨਾ ਚੰਗੀ ਤਰ੍ਹਾਂ ਦੁੱਧ ਪੀਂਦੀ ਹੈ, ਹਮੇਸ਼ਾ ਮੈਨੂੰ ਉਡੀਕਦੀ ਰਹਿੰਦੀ ਆ। ਤੁਸੀਂ ਸੋਚੋਗੇ ਇਹ ਹਮੇਸ਼ਾ ਮੇਰੀ ਗੋਦ 'ਚ ਸੌਂਦੀ ਹੈ, ਲੋਰੀ ਲੈਂਦੀ ਮੇਰੇ ਕੋਲੋਂ। ਲੋਰੀ ਵੀ ਕਿਹੜੀ ਲੈਂਦੀ ਹੈ? ਇਹਨੂੰ ਮੈਂ ਸ਼ੁਰੂ ਤੋਂ ਹੀ ਇੱਕ ਲੋਰੀ ਲਾਈ ਆ, ਸਤਨਾਮ ਵਾਹਿਗੁਰੂ ਜੀ ਦੀ। ਹਮੇਸ਼ਾ ਵਾਹਿਗੁਰੂ ਕਹਿ ਕੇ ਹੀ ਸਲਾਉਣੀ ਹੈ ਇਹਨੂੰ। ਜਿਹੜੀ ਸਵੇ ਅੰਮ੍ਰਿਤ ਵੇਲੇ ਹਰਮੰਦਰ ਸਾਹਿਬ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਦੀਆਂ ਗੂੰਜਾਂ ਪੈਂਦੀਆਂ ਨੇ ਮਹਾਰਾਜ ਜੀ ਦੇ ਪ੍ਰਕਾਸ਼ ਆਉਣ ਤੇ, ਉਹ ਉਸ ਲੋਰੀ ਨੂੰ ਲੈ ਕੇ ਸੌਂਦੀ ਆ ਹਮੇਸ਼ਾ, ਚਾਹੇ ਰੋਂਦੀ ਹੋਵੇ, ਚਾਹੇ ਭੁੱਖੀ ਹੋਵੇ, ਚਾਹੇ ਇਹਨੇ ਸੌਣਾ ਹੋਵੇ। ਜਦੋਂ ਉਹ ਲੋਰੀ ਇਹਨੂੰ ਦੇ ਦਈਏ, ਇਹਨੇ ਇੱਕਦਮ ਸਾਇਲੈਂਟ ਹੋ ਜਾਂਦੀ ਹੈ। ਵੀ ਪਹਿਲਾਂ ਤਾਂ ਹੱਸੂਗੀ, ਹੱਸਦੀ ਆ ਇਹ ਸੁਣ ਸੁਣ ਕੇ, ਫਿਰ ਇਹ ਇੱਕਦਮ ਸਾਇਲੈਂਟ ਹੋ ਜਾਂਦੀ ਆ, ਫਿਰ ਇਹ ਸੋ ਜਾਂਦੀ ਹੈ।
ਜੀ ਜੀ
ਦੁੱਧ ਭਾਵੇਂ ਮਿਲੇ ਨਾ ਮਿਲੇ, ਇਹਨੂੰ ਲੋਰੀ ਮਿਲ ਜਵੇ, ਫਿਰ ਸ਼ਾਂਤ ਹੋ ਜਾਂਦੀ ਹੈ।
ਜੀ ਜੀ ਮਿਲ ਜਵੇ, ਕਹਿੰਦੇ ਨੇ ਕਿਸੇ ਨੇ ਸੱਚ ਹੀ ਕਿਹਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਤੇ ਇਸੇ ਤਰ੍ਹਾਂ ਹੀ ਸਨਮੁਖ ਨੂੰ ਸਨਮੁਖ ਵੀ ਆਪਣੇ ਦਾਦਾ ਜੀ ਨੂੰ ਤੇ ਆਪਣੀ ਦਾਦੀ ਨੂੰ ਬਹੁਤ ਜ਼ਿਆਦਾ ਪਿਆਰੀ ਹੈ। ਈਵਨ that ਕਿ ਸਨਮੁਖ ਮੇਰੇ ਕੋਲ ਨਹੀਂ ਸੌਂਦੀ, ਕਿ ਮੰਮਾ ਕੋਲ ਹੀ ਸੌਂਦੀ ਆ। ਅਗਰ ਮੰਮਾ ਜਿਸ ਦਿਨ ਘਰ ਨਾ ਹੋਣ ਤਾਂ ਇਹਨੇ ਕਹਿੰਦੇ ਨੇ ਬੱਚਾ ਚਿੜਪਨਾ ਕਰਨ ਲੱਗ ਜਾਂਦਾ ਤੇ ਇਹ ਚਿੜਪਨ ਕਰਨ ਲੱਗ ਜਾਂਦੀ ਹੈ ਤੇ ਦੇਖਦੀ ਹੈ ਕਿ ਮੰਮਾ ਕਿੱਥੇ ਨੇ ਤੇ ਮੈਂ ਮੰਮਾ ਕੋਲ ਹੀ ਜਾਣਾ ਏ। ਤੇ ਜਦੋਂ ਮੰਮਾ ਕੋਲ ਹੁੰਦੇ ਨੇ ਤੇ ਇਹਦੀ ਕੋਈ ਖੁਸ਼ੀ ਦੀ ਲਹਿਰ ਅਮ ਬਹੁਤ ਜਾਂਦੇ ਨੇ ਤੇ ਇਹਦੀ ਕੋਈ ਖੁਸ਼ੀ ਦੀ ਲਹਿਰ ਅਮ ਬਹੁਤ ਜ਼ਿਆਦਾ ਹੋ ਜਾਂਦੀ ਆ। ਇਸ ਲਈ ਇਹ ਸਾਰਿਆਂ ਦਾ ਹੀ ਬੱਚਿਆਂ ਦਾ ਆਪਣੇ ਦਾਦਾ ਦਾਦੀ ਜੀ ਨਾਲ ਬਹੁਤ ਜ਼ਿਆਦਾ ਪਿਆਰ ਹੋਊਗਾ ਤੇ
ਆਪਣੇ ਦਾਦੂ ਪਾਪਾ ਦਾ ਵੀ ਇਹ ਬਹੁਤ ਜ਼ਿਆਦਾ ਕਰਦੀ, ਉਹਨਾਂ ਨਾਲ ਵੀ ਬਹੁਤ ਪਿਆਰ ਕਰਦੀ ਹੈ।
ਦਾਦੂ ਪਾਪਾ ਦਾ ਬਹੁਤ ਕਰਦੀ ਹੈ।
ਜਦੋਂ ਤੱਕ ਉਹ ਚੁੱਕਣ ਨਾ, ਇਹਨੂੰ ਸ਼ਾਂਤੀ ਨਹੀਂ ਆਉਂਦੀ। ਭਾਵੇਂ ਉਹਨਾਂ ਉਹਨਾਂ ਦਾ ਨਾਲ ਵੀ ਇਸੇ ਤਰ੍ਹਾਂ ਹੀ ਸੇਮ ਹੀ ਆ, ਦੁੱਧ ਮਿਲੇ ਨਾ ਮਿਲੇ, ਪਰ ਦਾਦੂ ਪਾਪਾ ਮਿਲ ਜਾਣ।
ਮਿਲ ਜਾਣ। ਦਾਦੂ ਪਾਪਾ ਨਾਲ ਇੰਨਾ ਕੁ ਜ਼ਿਆਦਾ ਖੇਡਦੀ ਹੈ ਕਿ ਆਪਣੀ ਜਿਹੜੀ ਇਹਨੇ ਬਾਡੀ ਹੈ ਨਾ, ਛੋਟੀ ਹੁੰਦੀ ਨੇ ਫਲੈਕਸੀਬਲ ਕਰ ਲੈਣੀ ਹੈ, ਤੇ ਇੰਨਾ ਕੁ ਜ਼ਿਆਦਾ ਇਹਨੇ ਆਪਣਾ ਸਟੈਮਿਨਾ ਕਹਿ ਲੋ, ਕਹਿ ਸਕਦੇ ਆ ਕਿ ਬਣਾਉਂਦੀ ਆ ਉਸ ਤਰ੍ਹਾਂ ਕਿ ਉਹਨਾਂ ਦਾ ਜਿਹੜਾ ਖਿਡਾਉਣ ਦਾ ਤਰੀਕਾ ਹੀ ਇਸ ਤਰ੍ਹਾਂ ਹੈ। ਬਾਕੀ ਸਭ ਡਰ ਜਾਂਦੇ ਨੇ ਕਿ ਇਸ ਤਰ੍ਹਾਂ ਨਹੀਂ ਖਿਡਾਉਣਾ ਚਾਹੀਦਾ ਜਾਂ ਇਹਦੇ ਸੱਟ ਪੇਟ ਲੱਗ ਜੂਗੀ, ਪਰ ਨਹੀਂ, ਇਹ ਦੁੱਗਣਾ ਉੱਪਰੋਂ ਹੱਸਦੀ ਹੈ। ਤੇ ਸਾਨੂੰ ਵੀ ਫਿਰ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੈ ਕਿ ਆਪਣੇ ਦਾਦੂ ਪਾਪਾ ਦੇ ਨਾਲ ਇੰਨਾ ਖੇਡਦੀ ਹੈ ਤਾਂ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ।
ਸੋ ਸਾਰੇ ਧੀਆਂ ਦਾ ਸਤਿਕਾਰ ਕਰਿਆ ਕਰੋ। ਜਦੋਂ ਧੀ ਜਨਮ ਲੈਂਦੀ ਹੈ, ਉਹਨਾਂ ਨੂੰ welcome ਬਹੁਤ ਅੱਛੇ ਤਰੀਕੇ ਨਾਲ ਕਰੋ ਤਾਂ ਕਿ ਪਤਾ ਲੱਗੇ ਧੀ ਨੇ ਵੀ ਜਨਮ ਲਿਆ।
ਜੀ ਜੀ ਤੇ ਵਜਾਉਂਦਾ ਏ
ਪੁੱਤਰਾਂ ਦੇ ਤਾਂ ਢੋਲ ਹਰ ਕੋਈ ਵਜਾ ਲੈਂਦਾ, ਕਹਿੰਦੇ ਨੇ ਮਜ਼ਾ ਤਾਂ ਜੇ ਕੋਈ ਧੀਆਂ ਦੇ ਵੀ ਵਜਾਵੇ।
ਜਾਵੇ
ਪੁੱਤਰਾਂ ਦੀਆਂ ਲੋਹੜੀਆਂ ਤਾਂ ਹਰ ਕੋਈ ਮਨਾ ਲੈਂਦਾ, ਕਹਿੰਦੇ ਮਜ਼ਾ ਤਾਂ ਤਾਂ ਜੇ ਕੋਈ ਧੀਆਂ ਦੀ ਵੀ ਲੋਹੜੀ ਮਨਾਵੇ।
ਮਨਾਵੇ।
ਸੋ ਇਸ ਪਿਆਰੀ ਜੀ ਸਾਡੀ ਸਨਮੁਖ ਅਸੀਸਾਂ ਬਖਸ਼ਿਓ।
ਤੇ ਜੀ ਕੌਰ ਨੂੰ ਜੀ ਅਸੀਸਾਂ ਦਿਓ ਜੀ। ਗੱਲ ਕਰ ਲਈਏ ਜੀ ਸਨਮੁਖ ਦੇ ਚਾਚੂ ਦੀ। ਸਨਮੁਖ ਦੇ ਚਾਚੂ ਵੀ ਸਨਮੁਖ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਤੇ ਜਦੋਂ ਸਨਮੁਖ ਹੋਈ ਸੀ, ਇਸਦੇ ਚਾਚੂ ਨੇ ਬੜਾ ਇਹਨੂੰ ਖਿਡਾਉਣਾ ਤੇ ਇਸ ਦੀਆਂ ਲੱਤਾਂ ਆਪਣੇ ਢਿੱਡ ਦੇ ਨਾਲ ਲਗਾ ਕੇ ਇਹਨੂੰ ਖੜਾ ਕਰ ਦੇਣਾ, ਤੇ ਇਹਨੂੰ ਉਸ ਟਾਈਮ ਤੋਂ ਹੀ ਖੜਨਾ ਬਹੁਤ ਜ਼ਿਆਦਾ ਪਸੰਦ ਆ। ਅਗਰ ਇਹਨੂੰ ਬਿਠਾ ਦਿੰਨੇ ਆ ਤੇ ਰੋਣ ਲੱਗ ਜਾਂਦੀ ਹੈ ਕਿ ਮੈਨੂੰ ਮੈਂ ਖੜਨਾ ਹੀ ਹੈ।
ਅੱਛਾ, ਇਹਦੇ ਦਾਦਾ ਦਾਦੀ, ਪੜਦਾਦਾ ਪੜਦਾਦਾ ਜੀ ਤੇ ਪੜਦਾਦੀ ਜੀ, ਉਹਨਾਂ ਨੇ ਵੀ ਅੱਜ ਆਉਣਾ ਸੀ ਪਰ ਕਿਸੇ ਕਾਰਨ ਕਰਕੇ ਉਹ ਨਹੀਂ ਆ ਸਕੇ।
ਜੀ
ਪਹੁੰਚਣਾ ਸੀ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਵਾਉਣੇ ਸੀ। ਉਹ ਵੀ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਪਿਆਰ ਕਰਦੇ ਨੇ ਇਹਨਾਂ ਨੂੰ। ਹਰ ਦੂਜੇ ਤੀਜੇ ਦਿਨ ਮਿਲਣ ਆਉਂਦੇ ਨੇ, ਕਿਉਂਕਿ ਉਹ ਸਾਈਡ ਤੇ ਰਹਿੰਦੇ ਨੇ, ਅਸੀਂ ਕਿਸੇ ਹੋਰ ਪਾਸੇ ਰਹਿ ਰਹੇ ਹਾਂ।
ਇਹਦੇ ਪਰ ਆਉਂਦੇ ਨੇ। ਹਾਂਜੀ, ਉਹਨਾਂ ਕੋਲ ਵੀ ਬਹੁਤ ਜਾਂਦੀ ਆ, ਆਪਣੀ ਪੜਦਾਦੀ ਤੇ ਪੜਦਾਦਾ ਜੀ ਕੋਲ ਵੀ ਬਹੁਤ ਜ਼ਿਆਦਾ ਪਹਿਚਾਣ ਆ। ਜਦੋਂ ਕਾਲ ਕਰਦੇ ਨੇ, ਵੀਡੀਓ ਕਾਲ ਤੇ ਦੇਖਦੇ ਨੇ ਤੇ ਇੱਕਦਮ ਇਦਾਂ ਖੜੀ ਹੋ ਜਾਂਦੀ ਆ ਕਿ ਹਾਂ ਵੀ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਰਹੀ ਗੱਲ ਇਹਦੇ ਪਾਪਾ ਦੀ, ਉਹ ਹੈਗੇ ਨੇ ਜੀ ਵਿਦੇਸ਼ ਦੇ ਵਿੱਚ, ਇਹਨੂੰ ਬਹੁਤ ਜ਼ਿਆਦਾ ਮਿਸ ਕਰਦੇ ਨੇ। ਤੇ ਜਦੋਂ ਹੋਈ ਸੀ ਉਹ ਇਸ ਟਾਈਮ ਉਸ ਟਾਈਮ ਵੀ ਨਹੀਂ ਸੀ, ਪਰ ਉਹ ਇਹਨੂੰ ਦੇਖਣ ਜ਼ਰੂਰ ਆਏ ਸੀ। ਇੱਕ ਮਹੀਨੇ ਦੀ ਛੁੱਟੀ ਆਏ ਸੀ ਇਹਨੂੰ ਦੇਖਣ ਦੇ ਲਈ ਤੇ ਬਹੁਤ ਇਹਨੂੰ ਪਿਆਰ ਕਰਦੇ ਨੇ, ਬਹੁਤ ਉਹਨਾਂ ਨੂੰ ਇਹਦੀ ਯਾਦ ਆਉਂਦੀ ਹੈ। ਵੀਡੀਓ ਦੇਖ ਕੇ ਵੀ ਬਹੁਤ ਯਾਦ ਆਊਗੀ। ਜਿਹੜੇ ਮੇਰੇ ਵੀਰ ਭੈਣ ਭਰਾ ਵਿਦੇਸ਼ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਆਪਣੇ ਪੋਤੇ ਪੋਤੀਆਂ ਦੀ ਜਾਂ ਆਪਣੇ ਬੱਚਿਆਂ ਦੀ ਬਹੁਤ ਯਾਦ ਆਉਂਦੀ ਹੋਏਗੀ।
ਇੱਥੇ ਕਰਦਾ, ਇੱਥੇ ਕਰਦਾ।
ਤੇ ਅਸੀਂ ਵੀ ਆਪਣੀਆਂ ਗੱਲਾਂ ਨੂੰ ਤੁਹਾਡੇ ਦੇ ਨਾਲ ਰਿਲੇਟ ਕਰ ਰਹੇ ਹਾਂ ਜੀ। ਸਭ ਦੀਆਂ ਖੁਸ਼ੀਆਂ, ਸਭ ਦੀਆਂ ਗੱਲਾਂ ਸਾਂਝੀਆਂ ਹੁੰਦੀਆਂ ਨੇ ਜੀ। ਅਸੀਂ ਵੀ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੇ ਹਾਂ ਜਿਹੜੇ ਕਿ ਵਿਦੇਸ਼ ਦੇ ਵਿੱਚ ਸਾਰੇ ਬੈਠੇ ਆਪਣੇ ਬੱਚਿਆਂ ਨੂੰ ਦੇਖਦੇ ਨੇ ਜਾਂ ਮਿਸ ਕਰਦੇ ਨੇ, ਉਹਨਾਂ ਦੀ ਖੁਸ਼ੀ ਇੱਕ ਵੱਖਰੀ ਹੁੰਦੀ ਹੈ। ਸਨਮੁਖ ਵੀ ਆਪਣੇ ਚਾਚੂ ਨੂੰ ਤੇ ਆਪਣੇ ਪਾਪਾ ਨੂੰ ਬਹੁਤ ਪਿਆਰ ਕਰਦੀ ਹੈ।
ਇੱਕ ਆਹ ਦੇਖੋ ਸਨਮੁਖ ਦਾ ਛੋਟਾ ਜਿਹਾ ਚਾਚੂ,
ਸਨਮੁਖ ਲਵ you, ਲਵ you ਚਾਚੂ, ਲਵ you ਪਾਪਾ। ਹੁਣ ਮਿਲਾਉਂਦੇ ਆ ਜੀ ਤੁਹਾਡੇ ਨਾਲ, ਸਾਡੇ ਨਾਲ ਦੋ ਹੋਰ ਸ਼ਖਸੀਅਤ।
ਸਭ ਤੋਂ ਸਭ ਤੋਂ ਛੋਟਾ ਚਾਚੂ,
ਇੱਕ ਮਿੰਟ, ਇੱਕ ਮਿੰਟ। ਹੁਣ ਤੁਹਾਡੇ ਨਾਲ ਮਿਲਾਨ ਜਾ ਰਹੇ ਹਾਂ ਜੀ, ਸਾਡੇ ਨਾਲ ਦੋ ਹੋਰ ਬਹੁਤ ਸੋਹਣੀਆਂ ਸ਼ਖਸੀਅਤਾਂ ਬੈਠੀਆਂ ਨੇ। ਇਹ ਹੈ ਜੀ ਸਨਮੁਖ ਕੌਰ ਦੀ ਭੂਆ, ਸਭ ਤੋਂ ਛੋਟੀ ਭੂਆ, ਜਾਨੀ ਕਿ ਮੰਮਾ ਜੀ ਦੀ ਭਤੀਜੀ, ਸਭ ਤੋਂ ਛੋਟੇ ਵਾਲੇ ਬ੍ਰਦਰ ਦੀ ਬੇਟੀ ਹੈ ਜੀ।
ਸਭ ਤੋਂ ਛੋਟੀ ਭੂਆ, ਬ੍ਰਦਰ ਦੀ ਬੇਟੀ,
ਉਹ ਹੈ ਜੀ ਸਨਮੁਖ ਦੇ ਚਾਚੂ ਤੇ ਸਭ ਤੋਂ ਸਭ ਤੋਂ ਛੋਟਾ ਚਾਚੂ ਹੈ ਜੀ, ਸਭ ਤੋਂ ਛੋਟੇ ਮੰਮਾ ਦੇ ਬ੍ਰਦਰ ਦਾ ਬੇਟਾ ਹੈ ਜੀ।
ਸਭ ਤੋਂ ਛੋਟਾ ਚਾਚੂ।
ਇਹਨਾਂ ਬੱਚਿਆਂ ਦਾ ਸਾਡੇ ਨਾਲ ਬਹੁਤ ਜ਼ਿਆਦਾ ਸਾਥ ਰਿਹਾ ਜਦੋਂ ਸਨਮੁਖ ਹੋਈ ਸੀ।
ਇਹ ਨਾ
ਬਹੁਤ ਹੀ ਜ਼ਿਆਦਾ ਇਹ ਸਨਮੁਖ ਦਾ ਧਿਆਨ ਰੱਖਦੇ ਸੀ, ਬਹੁਤ ਸਨਮੁਖ ਨੂੰ ਪਿਆਰ ਕਰਦੇ ਨੇ।
ਤੇ ਸਾਰਿਆਂ ਦੇ ਰਿਸ਼ਤੇਦਾਰਾਂ ਦੇ ਵਿੱਚ ਅਹ, ਭਤੀਜਾ ਭਤੀਜੀ ਹੋਣੇ ਆ ਜਾਂ ਬੱਚੇ ਹੋਣੇ ਆ ਜਿਹੜੇ ਕਿ ਸਾਡੇ ਛੋਟੇ ਬੱਚਿਆਂ ਨੂੰ ਪਿਆਰ ਕਰਦੇ ਆ, ਉਸੇ ਤਰ੍ਹਾਂ ਹੀ ਸਾਡੇ ਛੋਟੇ ਛੋਟੇ ਪਿਆਰੇ ਬੱਚੇ ਨੇ। ਤੇ ਹੁਣ ਮੰਮਾ ਇਹਨਾਂ ਬਾਰੇ ਕੁਝ ਕਹਿਣਗੇ।
ਇਹ ਬੱਚੇ ਸਾਡੇ ਇੱਥੋਂ ਜਦੋਂ ਵੀ ਇਹਨਾਂ ਨੂੰ ਕੋਈ ਛੁੱਟੀ ਹੁੰਦੀ ਹੈ ਨਾ, ਇਹਨਾਂ ਨੂੰ ਚਾਅ ਚੜ ਜਾਂਦਾ ਕਿ ਅਸੀਂ ਇਹ ਸਾਨੂੰ ਛੁੱਟੀ ਹੋ ਗਈ, ਅਸੀਂ ਅਸੀਂ ਭੂਆ ਦੇ ਘਰ ਜਾਣਾ ਤੇ ਇਹ ਨਿੱਕੀ ਜੀ ਅਹ ਸਨਮੁਖ ਦੇ ਨਾਲ ਖੇਡਣਾ ਹੈ। ਇਹ ਜੇ ਆਉਂਦੇ ਨੇ ਤਾਂ ਇਸ ਸਨਮੁਖ ਕਰਕੇ ਹਰ ਛੁੱਟੀ ਦਾ ਲਾਹਾ ਪ੍ਰਾਪਤ ਕਰਦੇ ਨੇ ਕਿ ਅਸੀਂ ਬੱਚੇ ਨਾਲ ਜਾ ਕੇ ਖੇਡੀਏ ਤੇ ਬਹਾਨੇ ਨਾਲ ਚਲੋ ਭੂਆ ਕੋਲ ਵੀ ਆ ਜਾਂਦੇ ਨੇ, ਫੇਰੀ ਗੇੜੀ ਸ਼ੇੜੀ ਮਾਰ ਜਾਂਦੇ ਨੇ।
ਜੀ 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 ਤੇ ਬੜੇ ਪਿਆਰੇ ਨੇ ਜੀ, ਬਹੁਤ ਜ਼ਿਆਦਾ।
ਤੇ ਸੋ ਇਹ ਬੱਚੇ ਬੜੇ ਪਿਆਰੇ ਨੇ, ਸਾਨੂੰ ਬੜਾ ਸਾਥ ਦਿੰਦੇ ਨੇ ਤੇ ਸਨਮੁਖ ਨੂੰ ਖਿਡਾਉਂਦੇ ਰਹਿੰਦੇ ਨੇ ਹਮੇਸ਼ਾ ਤੇ ਬੜਾ ਪਿਆਰ ਕਰਦੇ ਨੇ।
ਜੀ ਜੀ ਸਨਮੁਖ ਦੇ ਦਾਦੂ ਪਾਪਾ ਨੇ ਵੀ ਇਸ ਵੀਡੀਓ ਦੇ ਵਿੱਚ ਆਣਾ ਸੀ ਤੇ ਸਾਡੇ ਘਰ ਗੈਸਟ ਆਏ ਹੋਏ ਨੇ ਤੇ ਉਹ ਨੀਚੇ ਬੈਠੇ ਨੇ।
ਚਲੋ ਹਾਂਜੀ,
ਅਹ ਕੋਸ਼ਿਸ਼ ਕਰਾਂਗੇ ਜ਼ਰੂਰ ਅੱਗੇ ਜੇ ਮਤਲਬ ਕਿ ਅਸੀਂ ਲੈ ਕੇ ਆਈਏ ਉਹਨਾਂ ਨੂੰ ਤੇ ਦਾਦੂ ਪਾਪਾ ਨੂੰ ਵੀ ਲੈ ਕੇ ਆਈਏ, ਤੇ ਅਸੀਂ ਬਰਥਡੇ ਵੀ ਜੇ ਅਗਰ ਸੈਲੀਬ੍ਰੇਟ ਕੀਤਾ ਤਾਂ ਜ਼ਰੂਰ ਤੁਹਾਨੂੰ ਦਾਦੂ ਪਾਪਾ ਦੇ ਨਾਲ ਮਿਲਾਵਾਂਗੇ ਜੀ।
ਸਮਾਪਤੀ ਵੱਲ ਵਧੋ।
ਤੇ ਦਿਓ ਜੀ ਸਾਨੂੰ ਸਾਰਿਆਂ ਨੂੰ ਅਸੀਸਾਂ, ਤੇ ਸਾਡੀ ਛੋਟੀ ਜਿਹੀ ਬੱਚੀ ਨੂੰ ਅਸੀਸ। ਕਿੱਦਾਂ ਦੀ ਲੱਗੀ ਸਾਡੀ ਸਨਮੁਖ ਕੌਰ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੀਆਂ ਨੂੰ ਸਾਰੇ ਪਿਆਰ ਕਰਿਆ ਕਰੋ ਜੀ, ਆਪਣੇ ਪੋਤੇ ਪੋਤੀਆਂ ਨੂੰ ਖਿਡਾਇਆ ਕਰੋ ਜੀ, ਆਪਣੀ ਬੁੱਕਲ ਦੇ ਵਿੱਚ ਲਿਆ ਲਿਆ ਕਰੋ ਜੀ, ਜਿਵੇਂ ਕਿ ਸਾਡੇ ਮੰਮਾ ਨੇ ਲਿਆ ਹੋਇਆ ਜੀ। ਤੇ ਸੋ ਦਿਓ ਜੀ ਇਜਾਜ਼ਤ। ਕੁਝ ਕਹਿਣਾ ਚਾਹੋਗੇ ਮੰਮਾ?
ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ ਜੀ, ਜ਼ਰੂਰ ਕਰ ਲਿਓ ਜੀ।
ਸਬਸਕ੍ਰਾਈਬਰ ਵੀ ਜ਼ਰੂਰ ਕਰਿਓ ਜੀ ਤੇ ਰੱਬ ਰਾਖਾ ਜੀ।